ਅਸੀਂ ਇਸ ਟਾਈਮ ਮੌਜੂਦ ਹਾਂ Paravjaan Bagiya ਦੇ ਵਿੱਚ। ਇਹ ਕੋਈ ਨਰਸਰੀ ਨਹੀਂ ਹੈ, ਇਹ ਇੱਕ ਘਰ ਹੈ ਜਿਹਦਾ ਨਾਮ ਰੱਖਿਆ ਗਿਆ Paravjaan Bagiya। Oxygen ਸਾਡੇ ਜੀਵਨ ਦੇ ਵਿੱਚ ਕਿੰਨੀ ਜ਼ਰੂਰੀ ਹੈ, ਇਹ ਲੋਕਾਂ ਨੇ ਜਾਣਿਆ ਕਰੋਨਾ ਕਾਲ ਦੇ ਵਿੱਚ। ਕਰੋਨਾ ਕਾਲ ਦੇ ਵਿੱਚ ਜਿੰਨੀ ਆਕਸੀਜਨ ਦੀ ਕਮੀ ਆਈ ਲੋਕਾਂ ਨੂੰ, ਉਸ ਤੋਂ ਲੋਕ ਕੁਝ ਸਮਝ ਪਾਏ ਕਿ ਪੇੜ ਪੌਦੇ ਸਾਡੇ ਲਈ ਕਿੰਨੇ ਜ਼ਰੂਰੀ ਹੈ। ਅਸੀਂ ਇਸ ਟਾਈਮ ਮੌਜੂਦ ਹਾਂ Paravjaan Bagiya ਦੇ ਵਿੱਚ। ਇਹ ਕੋਈ ਨਰਸਰੀ ਨਹੀਂ ਹੈ, ਇਹ ਜਿਹੜੇ ਮੇਰੇ ਪੌਦੇ ਪਿੱਛੇ ਤੁਸੀਂ ਦੇਖ ਰਹੇ ਹੋ, ਇਹ ਕੋਈ ਨਰਸਰੀ ਨਹੀਂ ਹੈ, ਇਹ ਇੱਕ ਘਰ ਹੈ ਜਿਹਦਾ ਨਾਮ ਰੱਖਿਆ ਗਿਆ Paravjaan Bagiya। ਪਰਵ ਇਹਨਾਂ ਦਾ ਇੱਕ ਬੇਟਾ ਛੋਟਾ, ਜਿਹੜਾ ਬਹੁਤ ਲੋਕਾਂ ਨੂੰ ਪ੍ਰੇਰਿਤ ਕਰ ਚੁੱਕਾ ਕਿ ਆਪਣਾ ਆਲਾ ਦੁਆਲਾ ਜਿਹੜਾ ਉਹ ਸਾਫ਼ ਰੱਖੋ ਔਰ ਪ੍ਰਕਿਰਤੀ ਨੂੰ ਬਚਾਓ, ਵਾਤਾਵਰਨ ਨੂੰ ਸਾਫ਼ ਸੁਥਰਾ ਰੱਖੋ, ਵੱਧ ਤੋਂ ਵੱਧ ਪੌਦੇ ਲਗਾਓ। ਔਰ ਜਾਨ ਵੀ ਉਹਨਾਂ ਦੀ ਬੇਟੀ ਦਾ ਨਾਮ ਹੈ। ਇਸ ਘਰ ਦੇ ਵਿੱਚ 1000 ਤੋਂ ਜ਼ਿਆਦਾ ਪੌਦੇ ਲੱਗੇ ਹੋਏ ਆ। ਅਗਰ ਤੁਸੀਂ ਘਰ ਦੇ ਅੰਦਰ ਨਿਗਾਹ ਮਾਰੋ ਤਾਂ ਗੇਟ ਤੋਂ ਲੈ ਕੇ ਬਾਹਰ ਤੋਂ ਲੈ ਕੇ ਗੇਟ ਤੱਕ ਹਰ ਜਗ੍ਹਾ 'ਤੇ ਪੌਦੇ ਹੀ ਪੌਦੇ ਲੱਗੇ ਹੋਏ ਆ। ਤਸਵੀਰਾਂ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਇਹ ਉਸ ਘਰ ਦਾ ਆਂਗਨ ਹੈ ਜਿੱਥੇ ਤੁਹਾਨੂੰ ਹਰ ਜਗ੍ਹਾ 'ਤੇ ਪੌਦੇ ਨਜ਼ਰ ਆਉਣਗੇ। ਇੱਧਰਲੇ ਪਾਸੇ ਜਾਨਵੀ ਹੈ ਜਿਹੜੀ ਪੌਦਿਆਂ ਨੂੰ ਪਾਣੀ ਦੇ ਰਹੀ ਹੈ, ਬੇਟੀ ਹੈ ਇਹਨਾਂ ਦੀ। ਔਰ ਇਹ ਪਰਵ ਹੈ ਜਿਹਦੀ ਉਮਰ ਹਜੇ 9 ਸਾਲ ਦੀ ਹੈ, ਲੇਕਿਨ 9 ਸਾਲ ਦੀ ਉਮਰ ਦੇ ਵਿੱਚ ਪਿਛਲੇ ਕਰੀਬ 5 ਸਾਲਾਂ ਦੇ ਵਿੱਚ 50,000 ਤੋਂ ਉੱਪਰ ਪੌਦੇ ਲੋਕਾਂ ਨੂੰ ਵੰਡ ਚੁੱਕੇ ਹੈ। ਉਹ ਕੌਣ ਲੋਕਾਂ ਨੂੰ ਵੰਡ ਚੁੱਕੇ ਹੈ, ਉਹ ਵੀ ਗੱਲਬਾਤ ਕਰਾਂਗੇ। ਪਿੱਛੇ ਪਰਵ ਜਾਨ ਦੇ ਮਦਰ ਫਾਦਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿਵੇਂ ਦਿਮਾਗ ਦੇ ਵਿੱਚ ਆਇਆ ਕਿ ਘਰ ਦੇ ਵਿੱਚ ਇੰਨੇ ਪੌਦੇ ਲਾਣੇ ਆ ਔਰ ਕਿਸ ਤਰ੍ਹਾਂ ਪ੍ਰਕਿਰਤੀ ਨੂੰ ਬਚਾਇਆ ਜਾਵੇ। ਮੈਡਮ, ਕਿਸ ਤਰ੍ਹਾਂ ਦਿਮਾਗ ਦੇ ਵਿੱਚ ਆਇਆ ਕਿ ਪੌਦੇ ਲਗਾਉਣੇ ਆ ਜਾਂ ਪ੍ਰਕਿਰਤੀ ਨੂੰ ਕਿਸ ਤਰ੍ਹਾਂ ਬਚਾਇਆ ਜਾਵੇ?
ਸਰ, ਜਿਵੇਂ ਸ਼ੁਰੂ ਤੋਂ ਹੀ ਪ੍ਰਕਿਰਤੀ ਨਾਲ ਤਾਂ ਸ਼ੁਰੂ ਤੋਂ ਹੀ ਪ੍ਰੇਮ ਸੀਗਾ ਅਤੇ ਪਰ ਜਦੋਂ 2020 ਦੇ ਵਿੱਚ ਕਰੋਨਾ ਕਾਲ ਆਇਆ, ਲੋਕਾਂ ਨੂੰ ਆਕਸੀਜਨ ਦੀ ਕਮੀ ਆਈ, ਕੋਈ ਕਿਸੇ ਨੂੰ ਤੁਲਸੀ ਦੀ ਲੋੜ ਸੀ, ਕੋਈ ਗਿਲੋਏ ਦਾ ਕਾੜਾ ਬਣਾ ਕੇ ਪੀ ਰਿਹਾ ਸੀਗਾ, ਤਾਂ ਸਾਡੇ ਘਰ ਦੇ ਵਿੱਚ ਜਿਵੇਂ ਕਹਿੰਦੇ ਸੀ ਕਿ ਤੁਲਸੀ ਹੈ ਤੁਹਾਡੇ, ਗਿਲੋਏ ਹੈ, ਤਾਂ ਸਾਨੂੰ ਲੱਗਿਆ ਕਿ ਇਹ ਚੀਜ਼ਾਂ ਦੀ ਲੋੜ ਹੈਗੀ ਹੈ ਵਾਕਈ। ਤਾਂ ਅਸੀਂ ਹੋਰ ਵੀ ਵੈਸੇ ਪਲਾਂਟਸ ਬਹੁਤ ਲਗਾਏ ਅਤੇ ਅਸੀਂ ਬੈਡਰੂਮ, ਸਾਰੇ ਕਮਰਿਆਂ ਦੇ ਵਿੱਚ ਪਲਾਂਟ ਲਗਾਏ, ਪੂਰਾ ਸਾਰਾ ਘਰ ਭਰ ਗਿਆ। ਅਤੇ ਫਿਰ ਅਸੀਂ ਲੋਕਾਂ ਨੂੰ ਵੀ ਇੱਕ ਇੱਕ ਦੋ ਦੋ ਪੌਦੇ ਨਾਲ ਨਾਲ ਦੇਣੇ ਸ਼ੁਰੂ ਕਰਤੇ ਕਿ ਤੁਸੀਂ ਵੀ ਲਗਾਓ, ਤੁਲਸੀ ਲਗਾਓ, ਗਿਲੋਏ ਲਗਾਓ, ਸੁਹਾਂਜਣਾ ਲਗਾਓ, ਇਹਨਾਂ ਦੇ ਫਾਇਦੇ ਫਾਇਦੇ ਆ, ਕੜ੍ਹੀ ਪੱਤਾ ਲਗਾਓ, ਵੀ ਗਰੀਨਰੀ ਨੂੰ ਫੈਲਾਓ, ਖੁਸ਼ਹਾਲ ਬਣਾਓ। ਅਤੇ ਸਾਨੂੰ ਇਹ ਲੱਗਿਆ ਕਿ ਲੋਕਾਂ ਨੂੰ ਅਵੇਅਰ ਕਰਨ ਦੀ ਲੋੜ ਹੈ ਅਤੇ ਇਹ ਚੀਜ਼ ਅਸੀਂ ਤਾਂ ਕਰ ਹੀ ਰਹੇ ਸੀ, ਫਿਰ ਸਾਡੇ ਬੱਚਿਆਂ ਨੇ ਇਸ ਚੀਜ਼ ਨੂੰ ਅੱਗੇ ਵਧਾਇਆ। ਜਿਵੇਂ ਪਰ ਜਾਨਵੀ ਆਪਣੇ ਨਾਲ ਦੇ ਜਿਹੜੇ ਸੀਗੇ ਦੋਸਤਾਂ ਨੂੰ ਦਿੰਦੇ ਸੀ ਗਿਫਟ, ਇਹ ਕਦੇ ਬਰਥਡੇ 'ਤੇ ਦਿੰਦੇ ਸੀ, ਕਦੇ ਕਿਸੇ ਫੰਕਸ਼ਨ 'ਤੇ ਜਾਂਦੇ ਸੀ ਤਾਂ ਗਿਫਟ ਦਿੰਦੇ ਸੀ, ਤਾਂ ਉਹਨੂੰ ਬਹੁਤ ਅੱਛਾ ਲੱਗਦਾ ਸੀਗਾ। ਉਹ ਕਹਿੰਦੇ ਕਿ ਇਸ ਤੋਂ ਅੱਛਾ ਗਿਫਟ ਤਾਂ ਹੋ ਹੀ ਨਹੀਂ ਸਕਦਾ, ਕਿਉਂਕਿ ਜੇ ਅਸੀਂ ਇੱਕ ਪੌਦਾ ਲਗਾਉਂਦੇ ਹਾਂ, ਸਾਨੂੰ ਪ੍ਰੇਰਨਾ ਮਿਲਦੀ ਕਿ ਅਸੀਂ ਹੋਰ ਲਗਾਈਏ, ਸਾਨੂੰ ਅੱਛਾ ਲੱਗਦਾ ਹੈਗਾ। ਤਾਂ ਲੋਕਾਂ ਨੂੰ ਅੱਛਾ ਲੱਗਣ ਲੱਗ ਗਿਆ। ਸਾਡਾ ਜਿਹੜਾ ਮਕਸਦ ਸੀ, ਸਾਡੇ ਬੱਚੇ ਨੇ ਆਪਣੇ ਸਿਰ 'ਤੇ ਲੈ ਲਿਆ, ਜਿਵੇਂ ਉਹਨਾਂ ਨੇ ਪ੍ਰੇਰਿਤ ਕਰਨਾ ਸ਼ੁਰੂ ਕਰਤਾ ਵੀ ਵੱਧ ਤੋਂ ਵੱਧ ਪੌਦੇ ਲਗਾਓ। ਤਾਂ ਇਹ ਜਿਹੜਾ ਹੁਣ ਜਿਹੜਾ ਹੈਗਾ ਇੰਨਾ ਕੁ ਫੈਲ ਗਿਆ ਹੈਗਾ ਕਿ ਪਰਮ ਜਿਹੜਾ ਹੈਗਾ ਜਗ੍ਹਾ ਜਗ੍ਹਾ 'ਤੇ ਜਾ ਕੇ ਪੌਦੇ ਦਿੰਦਾ ਹੈਗਾ, ਹਰ ਇੱਕ ਸ਼ੁਭ ਕੰਮ 'ਤੇ, ਚਾਹੇ ਜਨਮ ਦਿਨ ਹੋਵੇ, ਚਾਹੇ ਵਿਆਹ ਦੀ ਵਰ੍ਹੇਗੰਢ ਹੋਵੇ ਜਾਂ ਸੱਭਿਆਚਾਰਕ, ਧਾਰਮਿਕ ਕੋਈ ਵੀ ਫੰਕਸ਼ਨ ਹੋਵੇ, ਕੋਈ ਵੀ ਸਾਡਾ ਪਲਾਂਟਸ ਤੋਂ ਬਿਨਾਂ ਅਧੂਰਾ ਹੈਗਾ। ਸਰ, ਇਹ ਪਲਾਂਟਸ ਦੇ ਕੇ ਆਉਂਦਾ, ਸਭ ਨੂੰ ਪ੍ਰੇਰਿਤ ਕਰਦਾ ਕਿ ਜ਼ਿਆਦਾ ਤੋਂ ਜ਼ਿਆਦਾ ਪੌਦੇ ਲਗਾਓ ਅਤੇ ਸਾਰੀ ਆਪਣੀ ਜਿਹੜੀ ਹੈਗੀ ਆਸੇ ਪਾਸੇ ਗਰੀਨਰੀ ਨੂੰ ਫੈਲਾਓ, ਤਾਂ ਜੋ ਆਪਾਂ ਨੂੰ ਆਕਸੀਜਨ ਦੀ ਕਮੀ ਨਾ ਰਹੇ, ਆਪਾਂ ਨੂੰ ਕੋਈ ਗਿਲੋਏ, ਤੁਲਸੀ, ਕੋਈ ਵੀ ਚੀਜ਼ ਦੀ ਕਮੀ ਨਾ ਰਹੇ।
ਅੱਛਾ, ਕੋਵਿਡ ਕਾਲ ਦੇ ਵਿੱਚ ਆਪਾਂ ਸਾਰਿਆਂ ਨੇ ਦੇਖਿਆ ਕਿ ਆਕਸੀਜਨ ਦੀ ਕਿੰਨੀ ਕਮੀ ਸੀ, ਆਕਸੀਜਨ ਲੈਣਾ ਬਹੁਤ ਮੁਸ਼ਕਿਲ ਸੀ, ਕਿੰਨੇ ਲੋਕਾਂ ਦੀ ਜਾਨ ਚਲੀ ਗਈ ਹੈ। ਅਗਰ ਇਸ ਤਰ੍ਹਾਂ ਦੇ ਕੰਮ ਕੀਤੇ ਜਾਣ, ਕਿਉਂਕਿ ਪ੍ਰਕਿਰਤੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ, ਅਗਰ ਇਸ ਤਰ੍ਹਾਂ ਦੀ ਮੁਹਿੰਮ ਜਿਹੜੀ ਹਰ ਕੋਈ ਚਲਾਵੇ ਤਾਂ ਕਿੰਨਾ ਕੁ ਫਾਇਦਾ ਹੋ ਸਕਦਾ ਤੁਹਾਡੇ ਹਿਸਾਬ?
ਸਰ, ਮੇਰੇ ਹਿਸਾਬ ਨਾਲ ਤਾਂ ਬਹੁਤ ਜ਼ਿਆਦਾ ਫਾਇਦਾ ਹੋ ਸਕਦਾ, ਕਿਉਂਕਿ ਪੌਦੇ ਲਗਾਉਣਾ ਅਤੇ ਥੋੜ੍ਹੀ ਬਹੁਤ ਕੇਅਰ ਕਰਨੀ ਹੈ, ਬਾਕੀ ਤਾਂ ਆਕਸੀਜਨ ਮਿਲ ਹੀ ਜਾਣੀ ਹੈ, ਸ਼ੁੱਧ ਹਵਾ ਮਿਲ ਹੀ ਜਾਣੀ ਹੈ, ਉਹ ਵੀ ਫਰੀ ਦੇ ਵਿੱਚ। ਦੇਖੋ, ਆਕਸੀਜਨ ਸਿਲੰਡਰ ਲੈਣ ਜਾਈਏ ਕਿੰਨਾ ਮਹਿੰਗਾ ਪੈਂਦਾ। ਜਿਵੇਂ 2020 ਕਰੋਨਾ ਕਾਲ ਦੇ ਵਿੱਚ ਮਹਿੰਗਾ ਤਾਂ ਮਹਿੰਗਾ, ਪਲੱਸ ਕਮੀ ਵੀ ਆ ਰਹੀ ਸੀ। ਪਰ ਜੇ ਆਪਾਂ ਪੌਦੇ ਹੀ ਪੌਦੇ ਲਗਾ ਦਈਏ ਜਗ੍ਹਾ ਜਗ੍ਹਾ 'ਤੇ, ਤਾਂ ਇਹ ਤਾਂ ਫਰੀ ਦੀ ਆਕਸੀਜਨ ਹੈ। ਤਾਂ ਮੈਨੂੰ ਲੱਗਦਾ ਕਿ ਜੇ ਸਾਰੇ ਲੋਕ ਇਹ ਲਗਾਉਣ ਲੱਗ ਜਾਣ ਤਾਂ ਕਿਸੇ ਨੂੰ ਕੋਈ ਕਮੀ ਆਉਣੀ ਨਹੀਂ, ਕੋਈ ਆਕਸੀਜਨ ਦੀ ਕਮੀ ਨਹੀਂ ਆਉਣੀ, ਕੋਈ ਸਿਲੰਡਰ ਦੀ ਵਰਤੋਂ ਨਹੀਂ ਹੋਣੀ ਹੈਗੀ, ਕਿਉਂਕਿ ਫਰੀ 'ਚ ਆਕਸੀਜਨ ਵੰਡ ਰਹੇ ਆ, ਫਰੀ 'ਚ ਹਵਾ ਨੂੰ ਸ਼ੁੱਧ ਕਰ ਰਹੇ ਹੈਗੇ। ਤਾਂ ਧਰਤੀ ਮਾਤਾ ਨੂੰ ਖੁਸ਼ਹਾਲ ਕਰਨ ਨਾਲ ਆਪਾਂ ਨੂੰ ਵੀ ਖੁਸ਼ਹਾਲ ਕਰ ਰਹੇ ਇਹ।
ਅੱਛਾ, ਤੁਹਾਡੇ ਬੈਡਰੂਮ 'ਚ ਵੀ ਦੇਖਿਆ, ਬੈਡਰੂਮ ਦੇ ਵਿੱਚ ਵੀ ਕਾਫੀ ਪਲਾਂਟਸ ਲੱਗੇ ਹੋਏ ਆ। ਇਹ ਕੁਝ ਖਾਸ ਪਲਾਂਟਸ ਹੈ ਜਿਹੜੇ ਆਕਸੀਜਨ ਜ਼ਿਆਦਾ ਦਿੰਦੇ?
ਹਾਂਜੀ ਸਰ, ਜਿਵੇਂ ਬੈਡਰੂਮ ਦੇ ਵਿੱਚ ਅਸੀਂ ਖਾਸ ਕਰਕੇ ਇੰਡੋਰ ਪਲਾਂਟਸ ਲਗਾਏ ਹੋਏ ਆ, ਕਿਉਂਕਿ ਬੈਡਰੂਮ 'ਚ ਧੁੱਪ ਘੱਟ ਆਉਂਦੀ ਹੈਗੀ, ਤਾਂ ਅਸੀਂ ਉਹ ਵਾਲੇ ਪਲਾਂਟਸ ਲਗਾਏ ਹੋਏ ਆ ਜਿਹੜੇ ਧੁੱਪ ਘੱਟ ਲੈਂਦੇ ਆ, ਪਾਣੀ ਘੱਟ ਲੈਂਦੇ ਆ, ਪਲੱਸ ਆਕਸੀਜਨ 24 ਘੰਟੇ ਦਿੰਦੇ ਆ, ਪਲੱਸ ਪੋਜ਼ੀਟਿਵਿਟੀ ਦਿੰਦੇ ਆ, ਨੈਗੇਟਿਵਿਟੀ ਨੂੰ ਦੂਰ ਰੱਖਦੇ ਆ, ਇਨਵਾਇਰਮੈਂਟ ਨੂੰ, ਹਵਾ ਨੂੰ ਸ਼ੁੱਧ ਰੱਖਦੇ ਆ। ਇਸ ਕਰਕੇ ਸਾਰੇ ਜਿੰਨੇ ਵੀ ਆਪਣੇ ਕਮਰੇ ਹੈ ਕਿ ਸਾਰੇ ਕਮਰਿਆਂ ਦੇ ਵਿੱਚ ਅਸੀਂ ਪਲਾਂਟਸ ਲਗਾਏ ਹੋਏ ਆ, ਖਾਸ ਕਰਕੇ ਉਹ ਵਾਲੇ ਜਿਹੜੇ ਕਿ 24 ਘੰਟੇ ਆਕਸੀਜਨ ਦਿੰਦੇ, ਜਿਵੇਂ ਸੈਂਸੋਵੇਰਾ ਹੋ ਗਿਆ ਸਰ, 24 ਘੰਟੇ ਆਕਸੀਜਨ ਦਿੰਦਾ ਪਲਾਂਟ ਅਤੇ ਪਲੱਸ ਉਹਨੂੰ ਜ਼ਿਆਦਾ ਧੁੱਪ ਦੀ ਲੋੜ ਵੀ ਨਹੀਂ ਹੁੰਦੀ ਹੈਗੀ।
ਅੱਛਾ, ਲੋਕਾਂ ਨੂੰ ਵੀ ਕਾਫੀ ਪ੍ਰੇਰਿਤ ਕਰ ਚੁੱਕੇ ਹੋ। ਪਰਵ ਦੀਆਂ ਬਹੁਤ ਫੋਟੋਗ੍ਰਾਫਸ ਦੇਖੀਆਂ ਸੀ ਫੇਸਬੁੱਕ 'ਤੇ ਵੀ ਕਿ ਹਰ ਕਿਸੇ ਨੂੰ ਜਾ ਕੇ, ਚਾਹੇ ਉਹਦਾ ਬਰਥਡੇ ਹੈ, ਚਾਹੇ ਐਨੀਵਰਸਰੀ ਹੈ, ਚਾਹੇ ਕੋਈ ਵੀ ਪ੍ਰੋਗਰਾਮ ਹੈ, ਉੱਥੇ ਜਾ ਕੇ ਪਰਵ ਇੱਕ ਪੌਦਾ ਭੇਂਟ ਕਰਦਾ। ਕੀ ਮਕਸਦ ਕੀ ਇਸ ਚੀਜ਼?
ਸਰ, ਮਤਲਬ ਮਕਸਦ ਇਹਦੇ ਪਿੱਛੇ ਇਹੀ ਹੈ ਕਿ ਇੱਕ ਤਾਂ ਗਿਫਟ ਜਿਹੜਾ ਹੈਗਾ ਇਸ ਤੋਂ ਅੱਛਾ ਨਹੀਂ ਹੋ ਸਕਦਾ, ਕਿ ਮਤਲਬ ਇੱਕ ਤਾਂ ਗਰੀਨਰੀ ਫੈਲਾਉਣਾ, ਇਹਦੇ ਪਿੱਛੇ ਦੇਖੋ ਕਿੰਨੀ ਵੱਡੀ ਪੋਜ਼ੀਟਿਵਿਟੀ ਹੈ। ਜਦੋਂ ਆਪਾਂ ਕਿਸੇ ਨੂੰ ਗਰੀਨ ਚੀਜ਼ ਦਿੰਦੇ ਹਾਂ, ਗਰੀਨ ਚੀਜ਼ ਵੈਸੇ ਹੀ ਦੇਖਣ 'ਚ ਅੱਛੀ ਲੱਗਦੀ ਹੈ। ਹਰਿਆਲੀ, ਹਰਿਆਲੀ ਦੇਖੋ ਖੁਸ਼ਹਾਲੀ ਅਤੇ ਤਰੱਕੀ ਦਾ ਪ੍ਰਤੀਕ ਹੈ। ਜਦੋਂ ਆਪਾਂ ਕਿਸੇ ਨੂੰ ਪੌਦਾ ਦਿੰਦੇ ਹਾਂ, it means ਆਪਾਂ ਉਹਦੀ ਸ਼ੁਭ ਕਾਮਨਾ, ਉਹਦੀ ਹਰਿਆਲੀ ਲਈ ਅਤੇ ਵਾਧੇ ਲਈ ਕਾਮਨਾ ਕਰ ਰਹੇ। ਪਹਿਲੀ ਤਾਂ ਦੇਖੋ ਇਹ ਚੀਜ਼ ਹੋ ਗਈ। ਦੂਜੀ ਇਹ ਹੋ ਗਈ ਕਿ ਲੋਕਾਂ ਨੂੰ ਪਰਿਆਵਰਨ ਪ੍ਰਤੀ ਜੋੜਨਾ, ਵਾਤਾਵਰਨ ਪ੍ਰਤੀ ਜਾਗਰੂਕ ਕਰਨਾ ਕਿ ਜੇ ਆਪਾਂ ਪੌਦੇ ਲਗਾਵਾਂਗੇ ਤਾਂ ਆਪਾਂ ਸੱਚੀ ਆਪਣਾ ਵਾਧਾ ਹੋਊਗਾ, ਸੱਚੀ ਆਪਣੇ ਘਰ ਖੁਸ਼ਹਾਲੀ ਆਊਗੀ, ਆਪਣੇ ਆਸ ਪਾਸ ਖੁਸ਼ਹਾਲੀ ਹੋਊ, ਆਪਣਾ ਪੰਜਾਬ ਖੁਸ਼ਹਾਲ ਹੋਊ, ਆਪਣਾ ਦੇਸ਼ ਦੇਸ਼ ਕੀ ਸਾਰੀ ਦੁਨੀਆ ਖੁਸ਼ਹਾਲ ਹੋਊਗੀ। ਇਹਦੇ ਪਿੱਛੇ ਸਰ ਬਹੁਤ ਵੱਡਾ ਮੈਸੇਜ ਹੈ। ਇਹੀ ਮੈਸੇਜ ਅਸੀਂ ਫੈਲਾ ਰਹੇ ਹਾਂ। ਸਾਡੇ ਬੱਚੇ, ਸਾਡਾ ਪਰਬ ਅੰਸਲ ਵੀ ਇਹੀ ਮੈਸੇਜ ਫੈਲਾ ਰਿਹਾ ਕਿ ਇਹਦੇ ਪਿੱਛੇ ਸੱਚੀ ਸਾਡੀ ਅੱਛੀ ਭਾਵਨਾ, ਪੋਜ਼ੀਟਿਵਿਟੀ ਹੈ, ਪੂਰੀ ਦੁਨੀਆ ਲਈ ਪੋਜ਼ੀਟਿਵਿਟੀ ਹੈ।
ਅੱਛਾ, ਕਿੰਨੇ ਪਲਾਂਟਸ ਜਿਹੜੇ ਆ ਲੋਕਾਂ ਨੂੰ ਦੇ ਚੁੱਕੇ ਹੋ ਤੁਸੀਂ?
ਸਰ, ਅਸੀਂ 50,000 ਤੋਂ ਵੱਧ ਪੌਦੇ ਜਿਹੜੇ ਹੈਗੇ ਆ ਵੰਡ ਚੁੱਕੇ ਹਾਂ, ਲੋਕਾਂ ਨੂੰ ਅਵੇਅਰਨੈਸ ਫੈਲਾ ਚੁੱਕੇ ਹਾਂ।
ਹੁਣ ਤੱਕ ਮੈਨੂੰ ਲੱਗਦਾ ਕਾਫੀ ਸਾਰੀ ਫੈਮਲੀਜ਼ ਨੂੰ ਅਸੀਂ ਮਿਲ ਚੁੱਕੇ ਹਾਂ। ਮੋਗਾ ਹੀ ਨਹੀਂ, ਅਸੀਂ ਅਲੱਗ-ਅਲੱਗ ਸ਼ਹਿਰਾਂ ਵਿੱਚ, ਸਾਰੇ ਪੰਜਾਬ ਦੇ ਵਿੱਚ ਜਾ ਰਹੇ ਹਾਂ, ਲੋਕਾਂ ਨੂੰ ਵਾਤਾਵਰਨ ਪ੍ਰਤੀ ਜੋੜ ਰਹੇ ਹਾਂ। ਪਰ ਉਹ ਖਾਸ ਕਰਕੇ ਪਲਾਂਟਸ ਤਾਂ ਦਿੰਦਾ ਹੀ ਦਿੰਦਾ, ਨਾਲ ਲੋਕਾਂ ਨੂੰ ਆਪਣੇ ਨਿੱਕੇ ਨਿੱਕੇ ਪਿਆਰੇ ਪਿਆਰੇ ਸ਼ਬਦਾਂ ਨਾਲ ਜਾਗਰੂਕ ਵੀ ਕਰਦਾ ਕਿ ਪੌਦੇ ਲਗਾਓ ਅਤੇ ਪਰਿਆਵਰਨ ਨੂੰ ਬਚਾਓ। ਇਹਦੇ ਸ਼ਬਦ ਸੁਣ ਕੇ ਲੋਕ ਤਾਂ ਕਈ ਵਾਰ ਐਂ ਕਹਿੰਦੇ ਆ ਕਿ ਮੇਲਾ ਹੀ ਲੁੱਟ ਕੇ ਲੈ ਗਿਆ ਮੁੰਡਾ, ਜਾਂ ਬੜੇ ਜਾਗਰੂਕ ਹੁੰਦੇ ਆ ਕਿ ਦੇਖੋ ਤੁਸੀਂ, ਅਸੀਂ ਪ੍ਰੋਗਰਾਮ ਰੱਖਿਆ ਸੀ ਅਤੇ ਇਸ ਬੱਚੇ ਨੇ ਪਤਾ ਨਹੀਂ ਕਿੰਨੇ ਲੋਕਾਂ ਨੂੰ ਜਾਗਰੂਕ ਕਰਤਾ। ਮੈਨੂੰ ਐਂ ਲੱਗਦਾ ਜੇ ਉੱਥੇ 1000 ਦਾ ਇਕੱਠ ਹੁੰਦਾ, ਜੇ 10 ਬੰਦੇ ਵੀ ਜਾਗਰੂਕ ਹੋ ਗਏ ਤਾਂ ਇਟ ਮੀਨ ਸਾਡਾ ਕੰਮ ਪੂਰਾ ਹੋ ਗਿਆ। ਪਰ
ਅੱਛਾ, ਪਰਵ ਨੂੰ ਲੋਕ ਖੁਦ ਇਨਵਾਈਟ ਕਰਦੇ ਆ, ਪਤਾ ਹੈ ਪਰਵ ਬਾਰੇ ਕਿ ਗ੍ਰੀਨ ਮੈਨ ਕਿਹਾ ਜਾ ਸਕਦਾ ਇਹਨੂੰ ਜਾਂ ਚਾਈਲਡ ਕਿਹਾ ਜਾ
ਸਰ, ਇਹਨੂੰ ਖਿਤਾਬ ਮਿਲ ਚੁੱਕਿਆ sir, green ambassador, green hero, ਕੱਲ੍ਹ ਗ੍ਰੀਨ ਵਾਰੀਅਰ ਦਾ ਅਵਾਰਡ ਮਿਲਿਆ। ਮਤਲਬ ਇਹਦਾ ਨਾਮ ਹੁਣ ਇਹੀ ਪੈ ਗਿਆ ਈਕੋ ਹੀਰੋ। ਤਾਂ ਪਰਵ ਨੂੰ ਲੋਕ ਜਾਣਦੇ ਵੀ ਹੈ ਸਰ। ਅੱਗੇ ਅੱਗੇ ਜਿਵੇਂ ਕਹਿੰਦੇ ਨਾ ਫੇਸਬੁੱਕ, WhatsApp, Instagram, ਜਿਵੇਂ ਇਹ ਸੋਸ਼ਲ ਮੀਡੀਆ ਹੋ ਗਿਆ, ਉਸਦੇ ਰਾਹੀਂ ਸਰ ਅੱਗੇ ਅੱਗੇ ਮੈਸੇਜ, ਕੈਨੇਡਾ 'ਚ ਬੈਠੇ ਲੋਕ, ਕੈਲਗਰੀ, ਮਤਲਬ ਅਲੱਗ ਅਲੱਗ ਜਗ੍ਹਾ 'ਤੇ ਮੈਸੇਜ ਇਹੀ ਜਾ ਰਿਹਾ, ਕਿਉਂਕਿ ਉਹਦੇ ਚਿਹਰੇ ਨੂੰ ਜਾਣਨ ਲੱਗ ਗਏ ਹੈਗੇ। ਤਾਂ ਇਹਨੂੰ ਲੋਕ ਬੁਲਾ ਵੀ ਰਹੇ ਹੈਗੇ ਅਤੇ ਜਿਵੇਂ ਮਤਲਬ ਫੇਸਬੁੱਕ ਰਾਹੀਂ ਸੁਨੇਹਾ ਆਉਂਦਾ, ਕਦੇ ਉਹਨੂੰ WhatsApp message ਕਰ, ਕਦੇ ਮਤਲਬ ਕਾਲ ਕਰਦੇ ਆ ਵੀ ਮਤਲਬ ਇਸ ਬੱਚੇ ਨੂੰ ਅਸੀਂ ਮਿਲਣਾ ਚਾਹੁੰਦੇ ਹਾਂ, ਵੀ ਇੰਨੇ ਬੱਚਾ ਇਹ ਅੱਛਾ ਕੰਮ ਕਰ ਰਿਹਾ। ਮਤਲਬ ਉਹ ਇਹ ਕਹਿ ਰਹੇ ਕਿ ਇਸ ਤੋਂ ਅੱਛਾ ਕੰਮ ਕੋਈ ਹੋ ਹੀ ਨਹੀਂ ਸਕਦਾ।
ਸਕਦਾ? ਬਿਲਕੁਲ, ਇਸ ਤੋਂ ਅੱਛਾ ਕੰਮ ਕੋਈ ਹੋ ਨਹੀਂ ਸਕਦਾ। ਪਰਵ ਨੂੰ ਬਹੁਤ ਲੋਕ ਜਾਣਦੇ ਨੇ, ਮੋਗਾ ਹੀ ਨਹੀਂ, ਮੋਗਾ ਤੋਂ ਬਾਅਦ ਵੀ ਦੇਸ਼ ਵਿਦੇਸ਼ ਵਿੱਚ ਵੀ ਪਰਵ ਨੂੰ ਲੋਕ ਜਾਣਦੇ ਨੇ, ਕਿਉਂਕਿ ਪਰਵ ਜਿਹੜਾ ਲੋਕਾਂ ਨੂੰ ਇੱਕ ਹਰਿਆਲੀ, ਪ੍ਰਕਿਰਤੀ ਨੂੰ ਬਚਾਉਣ ਦਾ ਇੱਕ ਮੈਸੇਜ ਦਿੰਦਾ, ਬਹੁਤ ਵੱਡਾ ਮੈਸੇਜ ਹੈ, ਕਿਉਂਕਿ ਅਗਰ ਇਸ ਤਰ੍ਹਾਂ ਦੇ ਐਫਰਟਸ ਕੀਤੇ ਜਾਣ ਤਾਂ ਅਸੀਂ ਆਪਦੀ ਪ੍ਰਕਿਰਤੀ ਨੂੰ ਬਚਾ ਸਕਦੇ ਹਾਂ। ਪਰਵ ਨਾਲ ਵੀ ਗੱਲ ਕਰਦੇ ਹਾਂ। ਪਰਵ, ਬਹੁਤ ਛੋਟੀ ਉਮਰ ਹੈ ਤੁਹਾਡੀ, ਕਿੰਨੀ ਉਮਰ ਹੈ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੇਰੀ ਉਮਰ 9 ਸਾਲ ਹੈ, ਮੈਂ ਚੌਥੀ ਕਲਾਸ ਵਿੱਚ ਪੜ੍ਹਦਾ ਹਾਂ।
ਕਿਵੇਂ ਦਿਮਾਗ ਦੇ ਵਿੱਚ ਆਇਆ ਕਿ ਇਸ ਤਰ੍ਹਾਂ ਲੋਕਾਂ ਨੂੰ ਪ੍ਰਕਿਰਤੀ ਬਾਰੇ ਜਾਗਰੂਕ ਕਰਨਾ ਹੈ ਔਰ ਇੰਨੇ ਪੌਦੇ ਤੁਸੀਂ ਘਰੇ ਲਗਾਏ ਹੋਏ ਆ, ਦੇਖਭਾਲ ਕੌਣ ਕਰਦਾ?
ਮੈਂ ਆਪਣੇ ਮੰਮੀ ਪਾਪਾ ਤੋਂ ਪ੍ਰੇਰਿਤ ਹੋਇਆ। ਜਿਵੇਂ 2020 ਵਿੱਚ ਕਰੋਨਾ ਆਇਆ, ਉਹਦੇ ਵਿੱਚ ਲੋਕਾਂ ਨੂੰ ਆਕਸੀਜਨ ਦੀ ਕਮੀ ਹੋਈ ਤਾਂ ਸਾਡੇ ਘਰ ਆਕਸੀਜਨ ਹੀ ਆਕਸੀਜਨ ਸੀ। ਉਦੋਂ ਲੋਕ ਆਕਸੀਜਨ ਸਿਲੰਡਰ ਲੈਂਦੇ ਸੀ, ਪਰ ਸਾਨੂੰ ਪਲਾਂਟਸ ਆਕਸੀਜਨ ਦਿੰਦੇ ਸੀ ਅਤੇ ਅਸੀਂ ਅਗਾਂਹ ਅਗਾਂਹ ਜਾ ਕੇ ਹੋਰ ਵੀ ਪਲਾਂਟਸ ਵੰਡਣਾ ਸਟਾਰਟ ਕੀਤੇ ਅਤੇ ਲੋਕਾਂ ਨੂੰ ਮੋਟੀਵੇਟ ਕੀਤਾ ਕਿ ਵੱਧ ਤੋਂ ਵੱਧ ਪੌਦੇ ਲਗਾਓ ਅਤੇ ਪਰਿਆਵਰਨ ਨੂੰ ਹਰਾ ਭਰਾ ਬਣਾਓ।
ਕਿੰਨੇ ਕੁ ਪੌਦੇ ਹਜੇ ਵੰਡ ਚੁੱਕੇ ਹੋ ਤੁਸੀਂ ਔਰ ਕਿਵੇਂ ਜਾਂਦੇ ਹੋ ਲੋਕਾਂ ਕੋਲ, ਕਿਵੇਂ ਪਤਾ ਲੱਗਦਾ ਕਿਹਦਾ ਬਰਥਡੇ ਹੈ?
ਮੈਂ ਹੁਣ ਤੱਕ 50,000 ਦੇ ਉੱਪਰ ਪੌਦੇ ਵੰਡ ਚੁੱਕਿਆ ਹਾਂ ਅਤੇ ਮੈਨੂੰ ਫੇਸਬੁੱਕ ਤੋਂ ਪਤਾ ਲੱਗਦਾ ਹੈ ਵੀ ਲੋਕਾਂ ਦੀ ਮੈਰਿਜ ਐਨਵਰਸਰੀ, ਬਰਥਡੇ ਅਤੇ ਹੋਰ ਵੀ ਸ਼ੁਭ ਕਾਰਜ ਪਤਾ ਲੱਗਦਾ ਹੈ।
ਕਈ ਵੱਡੇ ਲੋਕਾਂ ਨੂੰ ਵੀ ਤੁਸੀਂ ਪੌਦੇ ਦੇ ਚੁੱਕੇ ਹੋ, ਪ੍ਰੇਰਿਤ ਕਰ ਚੁੱਕੇ ਹੋ, ਕੋਈ ਆਫੀਸਰਸ ਨੇ, ਕੋਈ ਮੰਤਰੀ ਸਾਹਿਬਾਨ ਨੇ?
ਉਹਨਾਂ ਨੂੰ ਵੀ ਮੈਂ ਪ੍ਰੇਰਿਤ ਕਰਦਾ ਹਾਂ ਅਤੇ ਉਹ ਵੀ ਬਹੁਤ ਖੁਸ਼ ਹੁੰਦੇ ਹਨ ਵੀ ਸਾਨੂੰ ਇੱਕ ਪੌਦਾ ਮਿਲਿਆ।
ਪਰਵ, ਤੁਹਾਡੇ ਇੱਕ ਕਮਰੇ ਦੇ ਵਿੱਚ ਅਵਾਰਡ ਹੀ ਅਵਾਰਡ ਪਏ ਆ, ਉਹ ਸਾਰੇ ਤੁਹਾਨੂੰ ਹੀ ਮਿਲੇ ਹੋਏ ਆ?
ਹਾਂਜੀ, ਮੇਰੇ ਮੰਮੀ ਪਾਪਾ ਨੂੰ ਵੀ ਮਿਲੇ ਹੋਏ ਹੈ, ਮੇਰੀ ਭੈਣ ਜਾਨਵੀ ਨੂੰ ਵੀ ਮਿਲੇ ਹੋਏ ਹੈ ਕਈ ਅਵਾਰਡਸ।
ਸਾਰਾ ਪਰਿਵਾਰ ਪ੍ਰਕਿਰਤੀ ਬਾਰੇ ਬਹੁਤ ਸੰਜੀਦਾ ਹੈ।
ਹਾਂਜੀ।
ਕੀ ਕਹਿਣਾ ਚਾਹੋਗੇ, ਮੈਸੇਜ ਕੀ ਦੇਣਾ ਚਾਹੋਗੇ ਲੋਕਾਂ ਨੂੰ?
ਮੈਸੇਜ ਦੇਣਾ ਚਾਹੁੰਦਾ ਹਾਂ ਕਿ ਪਲਾਸਟਿਕ ਦੀ ਵਰਤੋਂ ਨਾ ਕਰੋ ਅਤੇ ਜੇ ਤੁਸੀਂ ਇੱਕ ਵੀ ਪੌਦਾ ਨਹੀਂ ਲਗਾਉਂਦੇ, ਤੁਹਾਨੂੰ ਸਾਹ ਲੈਣ ਦਾ ਕੋਈ ਹੱਕ ਨਹੀਂ ਹੈ ਅਤੇ ਸਾਨੂੰ ਪੌਦੇ ਲਗਾਉਣੇ ਚਾਹੀਦੇ ਹਨ। मैं पर बंसल आज पर्यावरण को बचाने का एक संदेश देने जा रहा हूँ। आओ धरती माँ को शीश झुकाएं, आओ धरती माँ को हरी भरी बनाएं, आओ पर्यावरण को बचाएं, प्रदूषण को खत्म कर वातावरण को साफ बनाएं। आओ पर्यावरण को बचाएं, बारिश की एक एक बूंदों को बचाएं, उससे घर की बगिया को महकाएं। आओ पर्यावरण को बचाएं, प्लास्टिक को मार भगाएं, उससे धरती माँ को साफ बनाएं। आओ पर्यावरण को बचाएं, घर के कचरे से खाद बनाएं, उससे घर की बगिया को महकाएं। आओ पर्यावरण को बचाएं। धन्यवाद। अगर आप एक भी पौधा नहीं लगाते तो आपको सांस लेने का कोई अधिकार नहीं।